ਧੰਨ ਧੰਨ ਰਾਮਦਾਸ ਗੁਰੂ, ਧੰਨ ਧੰਨ। ਆ ਜਾ।
ਵਾਹਿਗੁਰੂ ਮਹਾਰਾਜ ਦੀ।
ਹਾਂਜੀ।
ਨਾਂ ਲੈਣ ਡਏ ਬਾਬੇ ਦਾ।
ਹਾਂਜੀ, ਹਾਂਜੀ।
ਚਲੋ, ਬਾਬਾ ਕਿਰਪਾ ਕਰੇ, ਚੜ੍ਹਦੀ ਕਲਾ ਰੱਖੇ ਸਾਰਿਆਂ ਦੀ।
ਬਿਲਕੁਲ ਇਦਾਂ ਹੀ ਆ ਕਿ ਮਾਲਕ ਹੀ ਰੱਖਦਾ ਚੜ੍ਹਦੀ ਕਲਾ।
ਉਦਾਂ ਤੁਸੀਂ ਸਾਰੇ ਹੀ ਕੰਮ ਚੰਗੇ ਕਰਦੇ ਆ, ਮਾਸਾ ਗੱਲ ਤੋਂ ਕੰਮ ਖਰਾਬ ਕਰਕੇ ਰੱਖ ਦਿੰਦੇ ਆ।
ਹੁਣ ਕੀ ਹੋਇਆ?
ਹੁਣ ਨਹੀਂ ਕੁਝ ਵੀ ਹੋਇਆ, ਕੱਲ ਦਾ ਹੀ ਹੋਇਆ ਸੀ।
ਕੀ?
ਤੇ ਮੈਂ ਉਦਾਂ ਹੀ ਨਹੀਂ ਗੱਲ ਕੀਤੀ। ਗੋਪੀ ਵਧਾਈ ਵੀ ਦੇ ਗਈ ਮੈਨੂੰ ਤੇ ਗੁੱਸਾ ਵੀ ਕਰ ਗਈ।
ਗੁੱਸਾ ਕਿਹੜੀ ਗੱਲ ਦਾ?
ਪੈਲੀ ਲਈ ਵਧਾਈ ਹੋਵੇ।
ਹਾਂ।
ਤੇ ਗੁੱਸਾ ਕਰ ਗਈ ਵੀ ਮੂੰਹ ਮਿੱਠਾ ਨਹੀਂ ਕਰਾਇਆ।
ਅੱਛਾ।
ਤੇ ਨਾਲੇ ਹੋਰ ਗੁੱਸਾ ਕਰ ਗਈ।
ਹਾਂ।
ਮੇਰੇ ਬੰਦੇ ਨੂੰ ਨਹੀਂ ਨਾਲ ਖੜਿਆ। ਦੱਸ, ਅਸੀਂ ਕਿਹੜੇ ਨਿਆਣੇ ਵਿਆਹੁਣ ਡਏ ਆ ਵੀ ਸਾਰੀ ਦੁਨੀਆ ਨੂੰ ਜੰਜੇ ਲੈ ਗਏ ਆ ਤੇ ਤੇਰਾ ਬੰਦਾ ਰਹਿ ਗਿਆ ਜੰਜੇ ਜਾਣ ਖਣੋਂ। ਜਾਣਾ ਤਾਂ ਉੱਥੇ ਚਲੋ ਆਪਣੇ ਕੰਮ ਹੀ ਸਾਈਨ ਕਰਨੇ ਸੀ, ਕਿਸੇ ਬੰਦੇ ਜਿਹਦੀ ਲੋੜ ਸੀ ਉਹਨੂੰ ਲੈ ਗਏ। ਐਦਾਂ ਨਿੱਕੀਆਂ ਨਿੱਕੀਆਂ ਗੱਲਾਂ ਤੇ ਛਿੰਨ ਪਾਉਂਦੀ ਉਹ।
ਗੱਲ ਹੋ ਗਈ ਪੂਰੀ ਤੇਰੀ?
ਚਲੋ ਕਰੀ ਜਾਊਂਗੀ ਨਾਲ ਨਾਲ, ਤੁਸੀਂ ਦੱਸ ਦਿਓ।
ਡੱਬਿਆਂ ਦੀ ਤੇ ਗੱਲ ਕੱਖ ਨਹੀਂ, ਇਹ ਨਿਗੂਣੀ ਚੀਜ਼ਾਂ, ਇਹ ਤੇ ਮੈਂ ਹੁਣੇ ਲੈ ਆਉਨੇ ਆ।
ਆਹੋ।
ਦੇ ਦੀਂ।
ਡੱਬੇ ਦੋ ਲਿਆਇਓ, ਇੱਕ ਤਾਂ ਆਪਣੇ ਘਰ ਰੱਖਾਂਗੇ, ਕੋਈ ਹੋਰ ਵੀ ਆ ਜਾਂਦਾ ਵਧਾਈ ਦੇਣ ਭੈਣ ਭਰਾ, ਤੇ ਇੱਕ ਫਿਰ ਦੇ ਆਉਂਗੀ ਮੈਂ।
ਤੇ ਰਹੀ ਗੱਲ ਜੋਧੇ ਨੂੰ ਨਾਲ ਖੜਨ ਦੀ, ਮੈਂ ਕਿਹਾ ਵੀ ਹੋਰ ਕਿਸੇ ਵੇਲੇ ਤਹਿਸੀਲਦਾਰ ਬਹਿੰਦਾ ਲੇਟ, ਪਤਾ ਨਹੀਂ ਸ਼ਾਮਾਂ ਪੈ ਜਾਣੀਆਂ ਕਦੋਂ ਇਹਨੇ ਬਹਿਣਾ। ਖੜਨ ਨੂੰ ਤਾਂ ਮੈਂ ਇਹਨੂੰ ਨਾਲ ਲੈ ਜਾਣਾ, ਤੇ ਮੈਂ ਕਿਹਾ ਇਹ ਆ ਵੀ ਮੁੜ ਕੇ ਘਰ ਦਾ ਕੰਮ ਕਿਹਨੇ ਕਰਨਾ ਜੇ ਮੈਂ ਇਹਨੂੰ ਨਾਲ ਲੈ ਗਿਆ ਤੇ।
ਆਹੋ, ਉਹ ਤੇ।
ਮੈਂ ਤਾਂ ਕਰਕੇ ਨਹੀਂ ਇਹਨੂੰ ਨਾਲ ਖੜਿਆ, ਹੋਰ ਮੇਰੇ ਮਨ 'ਚ ਨਹੀਂ ਕਿ ਕੋਈ ਗੱਲ ਵੀ ਇਹਨੂੰ ਖੜਨਾ ਨਹੀਂ ਜਾਂ ਕਿੱਦਾਂ, ਵੀ ਮੇਰਾ ਭਤੀਆ ਵਾ, ਮੈਂ ਨਾਲ ਨਾ ਖੜਾਂ।
ਬਾਬਾ, ਤੁਹਾਡੀ ਸੋਚ ਤੇ ਸਹੀ ਆ, ਪਰ ਜਿਹੜੀਆਂ ਬੁੜੀਆਂ ਇਹ ਨਹੀਂ ਤਣ ਪੱਤਣ ਲੱਗਣ ਦਿੰਦੀਆਂ, ਇਹ ਬੰਦਿਆਂ ਨੂੰ ਟਿਕਣ ਨਹੀਂ ਦਿੰਦੀਆਂ। ਚੰਗੇ ਭਲੇ ਬੰਦੇ ਕੰਮ ਕਰਦੇ ਆ ਤੇ ਉਹਨਾਂ ਨੂੰ ਹਟਾ ਦਿੰਦੀਆਂ ਵਾ। ਜਿਹੜੀ ਮੈਨੂੰ ਆਣ ਕੇ ਇੰਨੀਆਂ ਗੱਲਾਂ ਕਰ ਗਈ ਆ ਤੇ ਉਹ ਘਰ ਕੀ ਕੁਛ ਕਰਦੀ ਹੋਊਗੀ।
ਚੱਲ ਕੋਈ ਨਹੀਂ, ਨਾਲੇ ਮੈਂ ਡੱਬੇ ਲੈ ਆਉਣਾ ਵਾਂ, ਨਾਲੇ ਡੱਬਾ ਦੇ ਆਵੀਂ ਗੁਰਪ੍ਰੀਤ ਨੂੰ ਤੇ ਨਾਲੇ ਉਹਨੂੰ ਇਹ ਆਖ ਆਵੀਂ ਵੀ ਚਾਚਾ ਤੁਹਾਡਾ ਜਿਹੜਾ ਵਾ ਉਹ ਇਦਾਂ ਦਾ ਸੁਭਾਅ ਨਹੀਂਗਾ ਉਹਦਾ ਹੈਗਾ ਜਿੱਦਾਂ ਦਾ ਤੁਸੀਂ ਸਮਝਦੇ ਆ।
ਆਪ ਆਖਿਆ ਬੜਾ।
ਉਹ ਇਹਨਾਂ ਨੇ ਗੱਲਾਂ ਨੂੰ ਜਿਹੜਾ ਵਾ ਉਹ ਨਹੀਂਗਾ ਮੰਨਦਾ।
ਆਹੋ।
ਉਹ ਤੇ ਉਹਨੂੰ ਦੱਸਦੀ ਵੀ ਆਹ ਗੱਲ, ਗੱਲ ਕਰੀ ਮੁੱਕਦੀ ਵੀ ਉਹਨੂੰ ਗੱਲ ਦੱਸਦੀ ਵੀ ਐ ਕਰਕੇ ਨਹੀਂ ਉਹਨੂੰ ਖੜਿਆ, ਵੀ ਉਹ ਮੱਝਾਂ ਮੁੱਝਾਂ ਨੂੰ ਪੱਠੇ ਪਾਉਣੇ ਮਗਰੋਂ ਤੇ ਪਤਾ ਨਹੀਂ ਉੱਥੇ ਕਿੰਨਾ ਟਾਈਮ ਲੱਗਣਾ ਤੇ
ਨਹੀਂ, ਅਸੀਂ ਤੇ ਕਿਸੇ ਦਾ ਖਾ ਕੇ ਨਹੀਂ ਖੁਸ਼, ਅਸੀਂ ਤੇ ਖਵਾਲ ਕੇ ਖੁਸ਼ ਵਾਂ।
ਹਾਂ।
ਤੇ ਪਰ ਫੇਰ ਵੀ ਜੇ ਬੰਦਾ ਇਦਾਂ ਕਰੀ ਜਾਊਗਾ ਤੇ ਤਾਂ ਵੀ ਗੋਪੀ ਵਾਸਤੇ ਮਾੜੀ ਗੱਲ।
ਮੈਂ ਕੋਈ ਨਹੀਂ, ਉਹਦੇ ਨੂੰ ਘਲਾ ਦਿੰਦਾ ਲੈਣ।
ਆਹੋ, ਘਲਾ ਦੋ।
ਲੈ ਆ ਹੀ ਗਿਆ ਈ ਉਹ।
ਦਾਦੂ, ਉਹ ਮੈਂ ਟਰੈਕਟਰ ਧੋ ਕੇ ਲਾਤਾ ਸ਼ੈੱਡ ਥੱਲੇ।
ਬਹਿ ਜਾ ਪੁੱਤ, ਬਹਿ ਜਾ ਇੱਥੇ।
ਨਹੀਂ, ਨਹੀਂ, ਮੈਂ ਜਾਣਾ ਵਾ।
ਚੱਲ ਬਹਿ ਜਾ, ਬਹਿ ਜਾ,
ਬਹਿ ਜਾ।
ਨਹੀਂ, ਨਹੀਂ ਬਾਬਾ।
ਬਹਿ ਜਾ। ਅੱਛਾ, ਲੱਗ ਗਿਆ ਵਾ?
ਹਾਂ।
ਠੀਕ ਆ, ਕਿੰਨੇ ਪੈਸੇ ਲੱਗੇ ਆ?
ਉਹ 500-600 ਲੱਗਾ, ਕੋਈ ਨਹੀਂ।
ਕੋਈ ਨਹੀਂ, ਮੈਂ ਦੇਊਂਗਾ ਪੁੱਤ, ਮੈਂ ਪੈਸੇ ਦੇ ਦਿੰਦਾ ਵਾ। ਤੇ ਹੋਰ ਠੀਕ ਠਾਕ?
ਹਾਂ, ਵਧੀਆ।
ਜੇ ਖਾਣਾ ਪੀਣਾ ਵਾ ਤੇ ਦੱਸ ਦੇ।
ਨਹੀਂ, ਨਹੀਂ, ਖਾਣਾ ਤਾਂ ਨਹੀਂ ਕੋਈ।
ਜਾ ਦਾਦੀ ਆਪਣੀ ਲਾਗੇ ਚੱਲ ਜਾ ਰਸੋਈ ਚੋਂ, ਜੋ ਖਾਣਾ ਉਹ ਤੇ ਖਾ ਲਾ।
ਨਹੀਂ, ਨਹੀਂ, ਖਾਣਾ ਤਾਂ ਨਹੀਂ ਗਾ ਕੋਈ।
ਤੇ ਕਿਸੇ ਵੀ ਚੀਜ਼ ਦੀ ਲੋੜ ਆ, ਤੂੰ ਮੈਨੂੰ ਆਪਣੇ ਡੈਡੀ ਨੂੰ ਨਹੀਂ ਦੱਸਣਾ, ਤੂੰ ਮੈਨੂੰ ਦੱਸਣਾ, ਚੰਗਾ?
ਠੀਕ ਹੈ, ਠੀਕ।
ਮੈਂ ਹਰ ਇੱਕ ਰੀਝ ਤੇਰੀ ਪੁੱਤ ਪੂਰੀ ਕਰੂੰਗਾ। ਹਾਂ, ਕੋਈ ਗੱਲ ਨਹੀਂ। ਸ਼ੇਰ ਬੱਚਾ, ਤਗੜੇ ਹੋ ਕੇ ਕੰਮ ਕਰ ਮੇਰਾ ਪੁੱਤ।
ਠੀਕ ਹੈ, ਠੀਕ ਹੈ। ਆਹੋ। ਮੈਂ ਜਾਣਾ।
ਚੰਗਾ। ਉਹ ਪੈਸੇ ਲੈ ਜੀਂ ਦਾਦੀ ਕੋਲ ਡੱਬੇ ਲਿਆਉਣ ਨੂੰ।
ਠੀਕ।
ਡੈਡੀ।
ਹਾਂ।
ਉਹ ਮੈਂ ਟਰੈਕਟਰ ਧੋ ਕੇ ਸਾਈਡ ਤੇ ਲਾਇਆ ਤੇ ਮੈਂ ਦਾਦੂ ਨੂੰ ਵੀ ਦੱਸ ਆਇਆ।
ਚੱਲ ਚੰਗਾ ਕੀਤਾ ਈ।
ਤੇ ਉਹ ਦਾਦੂ ਕਹਿੰਦਾ ਮੈਂ ਪੈਸੇ ਮੇਰੇ ਕੋਲ ਲੈ ਲਿਓ।
ਚੱਲ ਪੈਸੇ ਕਰਨੇ, ਕਿੰਨੇ ਪੈਸੇ ਲੱਗੇ?
ਉਹ 600 ਰੁਪਇਆ ਲੱਗਾ ਸਾਰਾ।
ਚੱਲ ਕੋਈ ਗੱਲ ਨਹੀਂ, 600 ਦੀ ਕਿਹੜੀ ਗੱਲ।
ਤੇ ਉਹ ਦਾਦੂ ਡਏ ਕਹਿਣ ਕਿ ਜੇ ਕੋਈ ਚੀਜ਼ ਦੀ ਲੋੜ ਹੋਊਗੀ, ਜਿੱਦਾਂ ਕੋਈ ਚੀਜ਼ ਲੈਣੀ ਤੇ ਮੈਨੂੰ ਦੱਸ ਦੀਂ।
ਆਹੋ, ਤੇ ਦਾਦੂ ਤੇਰਾ ਦਲੇਰ ਬੜਾ ਈ ਓ ਭਰਾ।
ਤੇ ਦਾਦੂ ਨੂੰ ਕਹੂੰਗਾ ਮੈਨੂੰ ਆਈਫੋਨ ਲੈ ਦੇ।
ਤੇ ਤੂੰ ਆਪ ਹੀ ਮੰਗ ਲੈਣਾ ਸੀ।
ਨਹੀਂ, ਤੁਸੀਂ ਕਹੋ, ਮੈਂ ਨਹੀਂ ਕਹਿਣਾ।
ਲੈ, ਕਹਿ ਤੈਨੂੰ ਯਾਰ, ਤੇ ਤੂੰ ਓਪਰਾ ਗੱਲ ਥੋੜੀ ਆ, ਤੇਰੇ ਨਾਲ ਪਤਾ ਕਿੰਨਾ ਪਿਆਰ ਕਰਦਾ ਉਹ।
ਪਰ ਤੁਸੀਂ ਕਹੋ, ਮੇਰੇ ਕੋਲ ਨਹੀਂ ਕਹਿਆ ਜਾਣਾ।
ਲੈ, ਇਹ ਨਿਆਣੀਆਂ ਗੱਲਾਂ ਵਾ, ਤੂੰ ਬੱਚਾ ਜਿਹੜਾ ਪੋਤਾ ਹੁੰਦਾ ਦਾਦੇ ਕੋਲ ਬੜੀ ਛੇਤੀ ਲੈ ਲੈਂਦਾ ਵਾ, ਓਪਰੀ ਗੱਲ ਥੋੜੀ ਆ ਕੋਈ।
ਨਹੀਂ ਨਹੀਂ।
ਇਹਨੇ ਆਈਫੋਨ ਕੀ ਕਰਨਾ ਵਾ?
ਆਹੋ, ਕਹਿੰਦਾ ਮੈਂ ਆਈਫੋਨ ਲੈਣਾ।
ਉਹ ਮੇਰਾ ਫੋਨ ਖਰਾਬ ਹੋ ਗਿਆ ਵਾ।
ਉਹ ਗਿਆ ਨਾ ਟਰੈਕਟਰ ਧਵਾ ਕੇ ਤੇ ਦੱਸਣ ਗਿਆ ਨਾ ਦਾਦੂ ਆਪਣੇ ਨੂੰ, ਤੇ ਉਹਨੇ ਕਿਤੇ ਇਹਨੂੰ ਕਿਹਾ ਹੋਣਾ ਵਾ ਵੀ ਪਰਵਾਹ ਨਾ ਕਰੀਂ, ਵੀ ਜੋ ਤੂੰ ਲੈਣਾ ਵਾ ਤੇ ਮੈਂ ਲੈ ਦੂੰਗਾ। ਤੇ ਇਸ ਗੱਲੋਂ ਤੇ ਦਲੇਰ ਆ ਉਹ।
Udhay, ਅਰਮਾਨ ਨਾਲ ਪੜ੍ਹਾਈ ਕਰਿਆ ਕਰ, ਐਵੇਂ ਨਾ ਆਈਫੋਨ ਵੱਲ ਹੋ ਹੁਣ ਤੂੰ।
ਉਹ ਨਹੀਂ ਮੰਮੀ, ਇਹ ਪੁਰਾਣਾ ਫੋਨ ਖਰਾਬ ਹੋ ਗਿਆ।
ਚੱਲਦਾ ਹੀ ਪਿਆ ਵਾ, ਕਿਹੜਾ ਖਰਾਬ ਹੋ ਗਿਆ ਇੰਨਾ?
ਉਹ ਜਦੋਂ ਕਿਤੇ ਫੋਨ ਦਾ ਆਵਾਜ਼ ਤੇ ਤੂੰ ਸੁਣਦੀ ਨਹੀਂ।
ਤੇ ਆਪਣੇ ਪਾਪਾ ਵਾਲਾ ਲੈ ਲਿਆ ਕਰ, ਜ਼ਰੂਰੀ ਨਹੀਂ ਕਿ ਤੈਨੂੰ ਅਲੱਗ ਹੀ ਫੋਨ ਚਾਹੀਦਾ।
ਤੇ ਉਹ ਹਰ ਵਾਰੀ ਮੇਰੇ ਕੋਲ ਸੁਣਨਾ, ਜੇ ਮੈਂ ਕਿਤੇ ਬਾਹਰ ਗਿਆ ਤੇ ਫਿਰ ਮੇਰੇ ਸੁਣਨਾ ਰਹਿਣਾ। ਨਾਲੇ ਦਾਦੂ ਕਹਿਣ ਤੇ ਡਿਆ ਮੈਂ ਲੈ ਦੂੰਗਾ।
ਤੇ ਜੇ ਉਹਨਾਂ ਕਿਹਾ ਤੇ ਇਹਦਾ ਮਤਲਬ ਇਹ ਥੋੜੀ ਮੰਗਣ ਤੁਰ ਪੈਣਾ ਵਾ।
ਉਹ ਨਹੀਂ ਕਹਿੰਦਾ ਪਾਪਾ, ਤੁਸੀਂ ਕਰੋ ਹਾਂ ਗੱਲ ਜਾ ਕੇ।
ਫਿਰ ਮੇਰੇ ਤੋਂ ਤੂੰ ਕਰ ਲੈ ਤਾਂ ਚੰਗੀ ਗੱਲ, ਮੈਂ ਚੱਲ ਮੈਂ ਹੀ ਕਰ ਲੂੰਗਾ ਉਹਦੇ ਨਾਲ ਗੱਲ।
ਤੁਸੀਂ ਕਰੋ ਜਾ ਕੇ ਗੱਲ, ਮੈਂ
ਚੱਲ ਮੈਂ ਕਰ ਲੂੰਗਾ, ਤੇ ਪਰ ਜੇ ਤੂੰ ਆਪ ਕਰ ਲਿਆ ਤਾਂ ਚੰਗੀ ਗੱਲ ਸੀ।
ਨਹੀਂ ਨਹੀਂ, ਮੈਂ ਨਹੀਂ ਕਰਨੀ।
ਆਪੇ ਉਹਨੂੰ ਕਹਿੰਦੇ ਆ।
ਉਹਦਾ ਕਰਨੀਆਂ ਤੁਸੀਂ ਮਰਜ਼ੀਆਂ ਹੀ ਆ।
ਆਹ।
ਹਰ ਚੀਜ਼ ਮੰਗਣ ਤੁਰ ਪਿਆ ਕਰੋ।
ਚਾਚੇ ਨੂੰ ਕਹਿੰਦੇ ਆ ਫਿਰ ਬਾਹਰੋਂ ਆਪੇ ਫੋਨ ਕਰੂਗਾ ਹਰਜੀਤ ਹੁਣਾਂ ਨੂੰ।
ਹਾਂ, ਬਾਹਰੋਂ ਘੱਲ ਦਊਗਾ ਚਾਚਾ।
ਆਹ, ਬਾਹਰ ਘੱਲ ਦੂਗਾ, ਉਹਨੂੰ ਕਹਿ ਦਿੰਦੇ ਆ ਫਿਰ।
ਹਾਂ।
ਕੋਈ ਨਹੀਂ, ਮੈਂ ਕਰ ਲੂੰਗਾ ਦਾਦੂ ਤੇਰੇ ਨਾਲ ਗੱਲ।
ਹਾਂ।
ਆਹ, ਨਾਲੇ ਮੈਂ ਵੀ ਮਿਲ ਕੇ ਆਉਣਾ ਚਾਚੇ ਨੂੰ।
ਠੀਕ ਆ।
ਕੋਈ ਗੱਪ ਸੱਪ ਮਾਰ ਕੇ ਆਉਂਦੇ ਆ।
ਹਾਂ ਹਾਂ, ਰੱਬ ਦੇ ਰੰਗ। ਚੰਗਾ ਮੀਂਹ ਪਾ ਤਾ ਈ, ਵਧੀਆ ਹੋ ਗਿਆ। ਚਿੜੀਆਂ ਵੀ ਚਹਿਕਦੀਆਂ ਅੱਜ ਤੇ ਖੁਸ਼ੀ ਨਾਲ। ਹਾਂ।
ਚਾਚਾ, ਕੱਲਾ ਹੀ ਗੱਲਾਂ ਕਰੀ ਜਾਣ ਡਿਆ ਵਾਂ।
ਆ ਜਾ। ਮੈਂ ਆਖਣ ਡਿਆ ਚਿੜੀਆਂ ਵੇਖ ਕਿੱਦਾਂ ਚਹਿਕਣ ਡਈਆਂ, ਮੀਂਹ ਪਿਆ ਤੇ ਖੁਸ਼ ਹੋਆ।
ਗਰਮੀ ਬੜੀ ਪਈ ਗੁਰੂਆ।
ਬੜੀ ਗਰਮੀ।
ਹੈਂ?
ਮੀਂਹ ਚੰਗਾ ਪੈ ਗਿਆ।
ਆਹੋ, ਮੀਂਹ ਬੜਾ ਪੈ ਗਿਆ।
ਉਹ ਵੱਟਾਂ ਬੰਨੇ ਤੇ ਰੁੜ੍ਹ ਗਏ ਹੋਣੇ ਆ ਮੈਨੂੰ ਲੱਗਦੇ।
ਆ ਡਿਆ ਪਾਣੀ ਉੱਤੋਂ ਦੀ ਵਗਣ, ਮਾਰ ਕੇ ਆਇਆ ਫੇਰਾ ਮੈਂ।
ਠੀਕ ਆ। ਹੋਰ?
ਹੋਰ ਵਧੀਆ, ਬੰਬੀਆਂ ਬੰਦ ਕਰਤੀਆਂ ਮੈਂ।
ਤੇ ਬੰਬੀਆਂ ਹੁਣ ਬੰਦ ਹੀ ਚਾਹੀਦੀਆਂ ਆ ਕਿ।
ਆਹੋ, ਮੈਂ ਕਿਹਾ ਪਾਣੀ ਇੰਨਾ ਕੀ
ਬਾਕੀ ਪਾਣੀ ਇਹ ਸੁਕਾਉਣਾ ਚਾਹੀਦਾ ਹੁਣ।
ਨਹੀਂ, ਸੁਕਾ ਲੈਂਦੇ ਆ ਹੁਣ ਇੱਕ ਵਾਰ।
ਮੁੱਢਾਂ ਨੂੰ ਨਾ ਇਹ ਆ ਵੀ ਹਵਾ ਹੁਵਾ ਲੱਗ ਜਾਂਦੀ ਆ।
ਹਾਂ।
ਤੇ ਝੋਨਾ ਜ਼ਿਆਦਾ ਤੁਰਦਾ।
ਹਾਂ, ਕਿੱਦਾਂ ਆਉਂਦਾ ਹਰਜੀਤ ਹੋਣਾਂ ਦਾ ਫੋਨ ਫਾਨ?
ਬਹੁਤ ਵਧੀਆ, ਹਾਂ, ਆਉਂਦਾ।
ਕਾਰੋਬਾਰ?
ਮੈਂ ਨਾ ਬਾਬੇ ਦੀ ਬੱਲੇ ਬੱਲੇ ਕੀਤੀ ਸਤਿਗੁਰ ਨੇ।
ਚਲੋ ਵਧੀਆ ਚਾਹੀਦਾ।
ਹਾਂ।
ਉਹਨਾਂ ਨੂੰ ਕਹਿ ਕਿ ਮੈਨੂੰ ਵੀ ਫੋਨ ਫਾਨ ਕਰ ਲਿਆ ਕਰਨ, ਕਹਿ ਭਰਾ ਨੂੰ ਕਿਤੇ ਫੋਨ ਕਰਦੇ ਨਹੀਂ।
ਆਇਆ ਨਹੀਂ ਕਦੀ?
ਆਹੋ, ਕਿੰਨਾ ਚਿਰ ਹੋ ਗਿਆ ਫੋਨ ਆਇਆ ਹੀ ਨਹੀਂ।
ਚੱਲ ਕੋਈ ਨਹੀਂ, ਆਉਂਦਾ ਫੋਨ ਤੇ ਮੈਂ ਆਖੂੰਗਾ।
ਆਹੋ।
ਮੈਂ ਆਖੂੰ ਕਰ ਲਾ, ਉਹਨੂੰ ਵੀ ਫੋਨ ਕਰ ਲੋ।
ਆਹੋ। ਬੰਦਾ ਕੋਈ ਗੱਲਬਾਤ ਕਰ ਲੈਂਦਾ।
ਆਹੋ, ਕੋਈ ਨਹੀਂ। ਨਹੀਂ, ਜਿਹੜੀ ਗੱਲਬਾਤ ਆ ਕੋਈ ਜੇ ਕਰਨ ਵਾਲੀ ਆ, ਕੋਈ ਮੇਰੇ ਨਾਲ ਕਰ ਲਾ, ਜੇ ਉਹਨਾਂ ਨਾਲ ਕਰਨਾ ਤੇ ਉਹਨਾਂ ਨਾਲ ਕਰ ਲਈਂ।
ਗੱਲਾਂ ਬਾਤਾਂ ਕੀ ਆ, ਉਹਦਾ ਖਹਿੜੇ ਪਿਆ ਈ ਉਹ।
ਕੀ ਆਂਹਦਾ ਵਾ ਉਹ?
ਉਹ ਕਹਿਣਾ ਕੀ ਆ, ਤੁਹਾਨੂੰ ਫਿਰ ਦੱਸਣਾ ਆ ਵੀ ਟਰੈਕਟਰ ਬਾਰੇ ਧਵਾ ਕੇ ਲਾ ਤਾ ਤੇ ਤੁਸੀਂ ਕਹਿ ਤਾ ਵੀ ਜੋ ਮੰਗਣਾ ਮੰਗ ਤੂੰ ਇਹ।
ਆਹੋ।
ਉਹ ਹੁਣ ਖਹਿੜੇ ਪਿਆ ਈ, ਆ ਕੇ ਕੱਢਿਆ, ਕਿਹਾ ਵੀ ਦਾਦੂ ਨੂੰ ਕਹੋ ਇਹ ਮੈਨੂੰ ਆਈਫੋਨ ਲੈ ਦਿਓ ਇਹ।
ਫੋਨ ਤੇ ਉਹਨੂੰ ਚਲੋ ਲੈ ਦਿੰਦੇ, ਹੁਣ ਤੂੰ ਵੀ ਸਿਆਣਾ।
ਹਾਂ।
ਹੁਣ ਤੇ ਪੈਲੀ ਅਜੇ ਖਰੀਦੀ ਆ, ਰਜਿਸਟਰੀ ਮੈਂ ਕਰਾ ਕੇ ਹਟਿਆ। ਹੁਣ ਐਡੀ ਛੇਤੀ ਤੇ ਨਹੀਂ ਨਾ ਮਹਿੰਗਾ ਮਿਲ ਜਾਣਾ। ਮਹਿੰਗਾ ਫੋਨ ਵਾ, ਉਹ ਕਿਹੜਾ ਸਸਤਾ ਵਾ ਕਿ ਵੀ ਥੋੜ੍ਹੇ ਜਿਹੇ ਮਿਲ ਜਾਣਾ।
ਉਹ ਹੁਣ
ਤੇ ਜੇ ਨਾ ਹੋਊਗਾ ਤੇ ਉਹਨਾਂ ਨੂੰ ਹਰਜੀਤ ਹੋਣਾਂ ਨੂੰ ਆਖਾਂਗੇ, ਜਦੋਂ ਕਦੇ ਆਉਣਗੇ ਫਿਰ ਲੈ ਆਉਣਗੇ ਆਈਫੋਨ।
ਉਹ ਤੇ ਬੜੀ ਗੱਲ ਦੂਰ ਪੈ ਜਾਣੀ ਆ ਤੇ ਉਹ ਹੁਣ ਖਹਿੜੇ ਪਿਆ ਈ ਉਹ ਘਰ ਪਿਆ ਈ ਉਹ।
ਹਾਂ।
ਦਾਦੂ ਨੂੰ ਕਹਿ, ਮੈਂ ਕਿਹਾ ਤੂੰ ਦਾਦੂ ਨੂੰ ਆਪ ਹੀ ਮੰਗ ਲੈਣਾ ਸੀ ਫਿਰ। ਨਹੀਂ, ਤੂੰ ਜਾ, ਤੂੰ ਜਾ, ਤੂੰ ਮੰਗਦਾ ਤੂੰ।
ਓਏ, ਉਹ ਤੇ ਕੋਈ ਗੱਲ ਨਹੀਂ ਗੀ, ਮੁਸ਼ਕਲ ਨਹੀਂ ਗੀ ਕੋਈ ਵੀ। ਹੁਣ ਤੈਨੂੰ ਪਤਾ ਵੀ ਪੈਸੇ ਜਿਹੜੇ ਰੁੱਖਾਂ ਨਾਲ ਥੋੜ੍ਹਾ ਲੱਗੇ ਆ, ਪੈਸੇ ਤੇ ਪੰਡਾਂ ਨਾਲ ਪੰਡਾਂ ਦੇ ਤੀਆਂ ਉਹਨਾਂ ਨੂੰ, ਪੈਲੀ ਵਾਲਿਆਂ ਨੂੰ।
ਮੈਂ ਤਾਂ ਸਮਝਦਾ ਇਸ ਗੱਲ ਨੂੰ, ਪਰ ਨਿਆਣਾ ਥੋੜ੍ਹੀ ਸਮਝਦਾ ਵਾ ਹੁਣ।
ਆਹਦੇ ਨਹੀਂ, ਕੋਈ ਨਹੀਂ, ਚੱਲ ਉਹਨੂੰ ਕਹਿ ਦੇਈਂ।
ਆਹੋ।
ਉਹਨੂੰ ਦੱਸ ਦੇਈਂ, ਆਖੀਂ ਵੀ ਪੈਲੀ ਖਰੀਦੀ ਏ ਅਜੇ, ਕੋਈ ਨਹੀਂ ਲੈ ਦੇਣਗੇ, ਲੈ ਲਾਂਗੇ ਉਦਾਂ, ਏਡੀ ਨਹੀਂ ਗੱਲ ਕੋਈ, ਨਾ ਕੋਈ ਨਹੀਂ। ਮੁਸ਼ਕਲ ਵੀ ਕੋਈ ਨਹੀਂ ਗੀ, ਕੋਈ ਮੁਸ਼ਕਲ ਨਹੀਂ ਗੀ ਸਾਨੂੰ।
ਆਹੋ, ਚਲੋ ਮੈਂ ਦੱਸੂ ਕਰੂੰ, ਉਹਨੂੰ ਕਹੂੰ, ਸਮਝਾਊਂਗਾ ਉਹਨੂੰ।
ਹਾਂ।
ਆਹੋ।
ਚਲੋ ਇਹ ਆ ਵੀ ਬੱਚੇ ਨੂੰ ਸਮਝਾਈ ਦਾ ਵੀ, ਆਖੀ ਦਾ ਵੀ ਆ।
ਆਹੋ, ਚਲੋ ਲੈ ਕੇ ਤੇ ਤੁਸੀਂ ਦੇਣਾ ਜਦੋਂ ਦੇਣਾ ਵਾ।
ਬਾਕੀ ਤੂੰ ਤੇ ਸਿਆਣਾ ਵਾ ਯਾਰ, ਤੈਨੂੰ ਪਤਾ ਤੇ ਹੈ ਹੀ ਆ, ਤੂੰ ਉਦੋਂ ਹੀ ਸਗੋਂ ਉਹਨੂੰ ਕਹਿ ਦਿੰਦਾ ਨਿਆਣੇ ਨੂੰ।
ਮੈਨੂੰ ਤਾਂ ਉਹਨੇ ਗੱਲ ਕਰਨ ਦਾ ਮੌਕਾ ਨਹੀਂ ਦਿੱਤਾ ਤੇ।
ਅੱਛਾ, ਇੰਨਾ ਖਹਿੜੇ ਪੈ ਗਿਆ
ਏਦਾਂ ਕਰੇਗਾ, ਪਾਪਾ ਜਾ, ਪਾਪਾ ਜਾ ਇਹ।
ਹਾਂ।
ਹਾਂ।
ਉਹ ਨਿਆਣਾ ਫਿਰ ਜਦੋਂ ਜਿੱਦ ਤੇ ਲੱਗ ਜੇ ਨਾ, ਉਹ ਕਹਿੰਦਾ ਹੁੰਦਾ ਵੀ ਓਨਾ ਚਿਰ ਸਾਹ ਹੀ ਨਹੀਂ ਲੈਂਦਾ ਜਿੰਨਾ ਚਿਰ ਚੀਜ਼ ਮਿਲ ਨਾ ਜਾਵੇ।
ਹਾਂ। ਮੈਂ ਤੈਨੂੰ ਕਿਹਾ, ਮੈਂ ਕਿਹਾ ਵੀ ਹੁਣ ਰੱਬ ਤੋਂ ਬਾਅਦ ਦਾਦੂ ਤੇਰਾ ਹੀ ਆ ਸਾਡਾ ਆਸਰਾ ਹੁਣ।
ਨਹੀਂ ਨਹੀਂ, ਕੋਈ ਗੱਲ ਨਹੀਂ, ਮੁਸ਼ਕਲ ਕੋਈ ਨਹੀਂ ਗੀ, ਕੋਈ ਮੁਸ਼ਕਲ ਨਹੀਂ।
ਮੇਰੀਆਂ ਤਾਂ ਆਸਾਂ ਹੀ ਤੇਰੇ ਤੇ ਆ ਵੀ ਹੁਣ ਮੁੰਡਾ ਵੀ ਤੂੰ ਹੀ ਭੇਜਣਾ ਵਾ ਬਾਹਰ ਹੁਣ।
ਜੇ ਤੇ ਮੇਰੇ ਤੇ ਰੱਖਣਾ ਯਕੀਨ, ਤੇ ਫਿਰ ਤੁਸੀਂ ਐਂ ਬੇਫਿਕਰ ਹੋ ਕੇ ਤੇ ਆਪਣੀ ਆਰਾਮ ਦੀ ਨੀਂਦੇ ਸੌਂ ਤੇ ਆਰਾਮ ਦੀ ਨੀਂਦੇ ਉੱਠੋ।
ਨਹੀਂ, ਵਿਸ਼ਵਾਸ ਚਾਚਾ, ਤੇਰੇ ਤੇ ਵਿਸ਼ਵਾਸ ਆ।
ਵਿਸ਼ਵਾਸ ਰੱਖ, ਮੈਂ ਘਲਾਊਂਗਾ ਮੁੰਡਾ।
ਹਾਂ।
ਇਸ ਗੱਲ ਦਾ ਫਿਕਰ ਨਾ ਕਰ, ਮੈਂ ਮੁੰਡਾ ਤੁਹਾਡਾ ਬਾਹਰ ਘਲਾਊਂਗਾ।
ਆਹੋ, ਨਾ ਤੁਸੀਂ ਘਲਾਉਣਾ ਵਾ।
ਕੋਈ ਗੱਲ ਨਹੀਂ, ਜਦੋਂ ਸਮਾਂ ਆ ਗਿਆ ਨਾ, ਮੈਂ ਘਲਾ ਦੇਣਾ ਵਾ। ਇਹ ਤੁਹਾਨੂੰ ਵੀ ਨਹੀਂ ਵੇਖੀ ਪਤਾ ਲੱਗਣਾ ਵੀ ਕਿਹੜੇ ਵੇਲੇ ਚਲ ਗਿਆ ਬਾਹਰ।
ਚਲੋ ਪਰਮਾਤਮਾ ਕਰੇ ਛੇਤੀ ਇਹ ਸਮਾਂ ਆਏ।
ਕੋਈ ਗੱਲ ਨਹੀਂ।
ਚਲੋ ਬੈਠੋ ਫਿਰ ਤੁਸੀਂ ਤੇ ਮੈਂ
ਬਹਿ ਜਾ, ਮੈਂ ਚਾਚੀ ਜੀ ਨੂੰ ਆਵਾਜ਼ ਦਿੰਦਾ ਵਾਂ, ਚਾਹ ਬਣਾ ਕੇ ਲੈ ਆਉਂਦੀ ਆ।
ਨਹੀਂ, ਚਾਹ ਨਹੀਂ ਪੀਣੀ, ਚਾਹ ਤਾਂ ਮੈਂ ਘਰੋਂ ਪੀਤੀ ਸੀ।
ਹਾਂ।
ਮੈਂ ਵੇਖ ਲਾਂ ਬਾਹਰ ਪੱਠਾ ਪੁੱਠਾ ਵੇਖ ਲਾਂ ਡੰਗਰ ਡੁੰਗਰਾਂ ਵਾਲਾ।
ਅੱਛਾ।
ਆਹੋ, ਬਹਿ ਆਹ।
ਵੇਖ ਲਾ। ਠੀਕ ਆ। ਕੀ ਯਾਰ, ਮੈਂ ਮੁੰਡੇ ਨੂੰ ਕਹਿ ਹੀ ਦਿੱਤਾ ਵਾ ਵੀ ਕਿਸੇ ਚੀਜ਼ ਦੀ ਲੋੜ ਵਾ ਤੇ ਤੂੰ ਮੇਰੇ ਕੋਲ ਮੰਗੀਂ, ਆਪਣੇ ਪਾਪਾ ਕੋਲ ਨਾ ਮੰਗੀਂ। ਤੇ ਮੁੰਡਾ ਜ਼ਿਆਦਾ ਖਹਿੜੇ ਹੀ ਪੈ ਗਿਆ।
ਆਂਦਾ ਮੈਂ ਲੈਣਾ ਹੀ ਫੋਨ ਵਾ, ਤੇ ਫੋਨ ਹੁਣ ਐਡੀ ਛੇਤੀ ਥੋੜਾ ਇੰਨਾ ਮਹਿੰਗਾ ਫੋਨ ਲਿਆ ਜਾਣਾ। ਹੋਵੇ ਕੋਈ 100-50 ਦੀ ਚੀਜ਼ ਤੇ ਬੰਦਾ ਲੈ ਹੀ ਦਿੰਦਾ। ਚੱਲ ਅੱਛਾ, ਮੈਂ ਕਿਹੜਾ ਅਜੇ ਲੈ ਕੇ ਦੇਣ ਡਿਆ। ਨਿਆਣਿਆਂ ਨੂੰ ਕਿਤੇ ਕਹਿ ਛੱਡਾਂਗੇ ਵੀ ਜਦੋਂ ਕਿਤੇ ਆਓਗੇ ਲੈ ਆਇਓ। ਆਹ, ਕੋਈ ਗੱਲ ਨਹੀਂ, ਹੁਣ ਇਹਨੂੰ ਵੀ ਵਰਾ ਕੇ ਰੱਖਣਾ ਹੀ ਆ ਨਾ, ਇਹਨਾਂ ਨੂੰ ਵੀ ਆਪਣੇ ਨਾਲ ਚਾਟੇ ਤੇ ਲਾ ਕੇ ਰੱਖਣਾ। ਐਡੀ ਛੇਤੀ ਚੀਜ਼ਾਂ ਲੈ ਕੇ ਦੇਣ ਲੱਗ ਪਏ, ਫਿਰ ਤੇ ਅਸੀਂ ਬਸ ਵਸ ਲਿਆ, ਅਸੀਂ ਖਰੀਦ ਲਈਆਂ ਅਸੀਂ ਪੈਲੀਆਂ ਆਪਣੀਆਂ।
ਮੈਂ ਚਾਹ ਬਣਾ ਕੇ ਬੈਠੀ, ਤੁਸੀਂ ਆਏ ਨਹੀਂ ਗੇ।
ਮੈਂ ਲੱਗਾ ਸੀ ਅੰਦਰ ਨੂੰ ਆਉਣ ਤੇ ਜੋਧਾ ਆ ਗਿਆ ਇੱਥੇ।
ਅੱਛਾ।
ਤੇ
ਕਦੀ Udhay ਆ ਜਾਂਦਾ, ਕਦੀ ਜੋਧਾ ਆ ਜਾਂਦਾ, ਕੀ ਗੱਲ ਵਾ?
ਕੋਈ ਗੱਲ ਹੀ ਨਹੀਂ ਇਹਦੇ ਵਿੱਚ ਤੇ।
ਹਾਂ।
ਉਹਨਾਂ ਨੇ ਹੋਰ ਕਿੱਥੇ ਜਾਣਾ?
ਨਹੀਂ, ਜਾਣਾ ਤੇ ਕਿਤੇ ਨਹੀਂ ਗਾ।
ਹਾਂ।
ਆਂਦਾ ਕੀ ਜੋਧਾ ਮੈਂ?
ਕੋਈ ਨਹੀਂ, ਮੈਂ ਕਿਹਾ ਕਿੱਥੋਂ ਆਇਆ? ਆਂਦਾ ਉਧਰ ਵੇਖ ਕੇ ਆਇਆ ਝੋਨਾ ਝਾਨਾ।
ਅੱਛਾ।
ਤੇ ਮੈਂ ਕਿਹਾ ਮੀਂਹ ਚੰਗਾ ਪੈ ਗਿਆ। ਆਂਦਾ ਆਹੋ ਚੰਗਾ ਪੈ ਗਿਆ ਮੀਂਹ। ਮੁੜ ਕੇ ਸਹੀ ਨਾਲ ਗੱਲ ਕੱਢੀ, ਅਖੇ ਤੂੰ ਆਖਿਆ ਸੀ ਵੀ ਉਹਦੇ ਨੂੰ ਵੀ ਜਿਹੜੀ ਚੀਜ਼ ਦੀ ਲੋੜ ਹੋਊਗਾ ਮੇਰੇ ਕੋਲ ਮੰਗੀਂ। ਆਂਦਾ ਹੁਣ ਖਹਿੜੇ ਪੈ ਗਿਆ ਵਾ, ਮੈਂ ਆਈਫੋਨ ਲੈਣਾ।
ਤੁਸੀਂ ਆਖਿਆ ਸੀ?
ਮੈਂ ਤੈਨੂੰ ਇਹ ਗੱਲ ਆਖੀ ਵੀ ਚੱਲ ਪੁੱਤ, ਜਿਹੜੀ ਚੀਜ਼ ਦੀ ਲੋੜ ਹੋਊਗੀ ਤੂੰ ਮੰਗ ਲਈਂ ਮੇਰੇ ਕੋਲ।
ਅੱਛਾ।
ਤੇ ਮੈਨੂੰ ਆਪਣਾ ਹੀ ਮਨ ਦੇ ਵਿੱਚ ਵੀ ਚੱਲ ਇਹ ਨਿਆਣਾ ਏਦਾਂ ਵੀ ਕੋਈ ਚਾਟੇ ਲਾਈ ਰੱਖੀਦਾ, ਤੇ ਉਹ ਕਿਤੇ ਖਹਿੜੇ ਹੀ ਪੈ ਗਏ ਕਿਤੇ ਮਾਂ ਪਿਓ ਦੇ, ਵੀ ਉਹਨਾਂ ਨੂੰ ਕਹੇ ਵੀ ਮੈਨੂੰ ਲੈ ਕੇ ਦਿਓ ਆਈਫੋਨ।
ਨਹੀਂ, ਫਿਰ ਤੁਸੀਂ ਵੀ ਫਰਸ਼ ਤੇ ਹੀ ਰਹਿਣ ਦਿਆ ਕਰੋ ਨਾ ਨਿਆਣੇ ਨੂੰ, ਅਰਸ਼ ਤੇ ਨਾ ਖੜਿਆ ਕਰੋ। ਤੁਸੀਂ ਕਿਹਾ ਤਾਂ ਜਿਹੜੀ ਚੀਜ਼ ਚਾਹੀਦੀ ਹੋਊਗੀ ਦੱਸੀਂ। ਨਿਆਣੇ ਤੇ ਅੱਗੇ ਬੜੇ ਚੁਸਤ ਵਾ ਅੱਜ ਕੱਲ੍ਹ ਦੇ।
ਮੈਨੂੰ ਨਹੀਂ ਸੀ ਪਤਾ ਵੀ ਉਹਨੇ ਐਡੀ ਤਗੜੀ ਛਾਲ ਮਾਰ ਲੈਣੀ ਆਈਫੋਨ ਤੱਕ। ਉਹ ਤਾਂ ਮੈਂ ਕਿਹਾ ਚਲੋ 100-50 ਕੋਈ ਬਰਗਰ ਖਾ ਲਊਗਾ, ਕੋਈ ਟਿੱਕੀ ਖਾ ਲਊਗਾ।
ਉਹ ਤੇ ਮੈਂ ਆਖਣ ਲੱਗੀ ਆ ਵੀ ਚਲੋ ਜੇ ਟਰੈਕਟਰ ਉਹ ਧਵਾ ਹੀ ਲਿਆਇਆ ਸੀ ਤੇ ਕੋਈ ਗੱਲ ਨਹੀਂ, ਉਹ ਵੀ ਕੰਮ ਹੀ ਅੱਗੇ ਵੀ ਕਰਦੇ ਤੇ ਉਹ ਵੀ ਕੰਮ ਕਰ ਲਿਆ। ਉਦਾਂ ਤੁਸੀਂ ਕਹਿਣਾ ਸੀ ਵੀ ਉਹਨੂੰ ਰੁਪਈਆ 200 ਫੜਾਉਂਦੇ ਵੀ ਆਹ ਲੈ ਫੜ ਪੁੱਤ, ਕੋਈ ਖਾ ਪੀ ਲਵੀਂ, ਜਾਂ ਜਿਹੜੇ ਕੋਈ ਟਰੈਕਟਰ ਦੇ ਦੇਣੇ ਸੀ ਉਹ ਦੇ ਦਿੰਦੇ, 1000 ਰੁਪਈਆ ਦੇ ਦਿੰਦੇ ਵੱਧ ਤੋਂ ਵੱਧ।
ਆਹੋ, ਚਲੋ ਏਦਾਂ ਕਰ ਲੈਂਦਾ ਮੈਂ, ਪਰ ਉਹ ਮਨ ਦੇ ਵਿੱਚ
ਇੰਨੀਆਂ ਛਾਲਾਂ ਨਾ ਉੱਚੀਆਂ ਮਾਰਿਆ ਕਰੋ, ਚੰਗਾ।
ਉਹ ਮੈਨੂੰ ਆਖਣ ਡਿਆ ਵੀ ਲੈ ਕੇ ਦੋ ਹੁਣ।
ਤੇ ਦੋ ਲੈ ਕੇ ਹੁਣ ਫਿਰ ਕੇ ਜਦੋਂ ਅਗਲੇ ਨੂੰ ਕਿਹਾ ਵਾ ਤਾਂ ਫਿਰ ਨਿਆਣੇ ਨੇ ਤੇ ਉਹ ਆਪਣੇ
ਮੈਂ ਉਹਨੂੰ ਹੁਣ ਇਹ ਆਖਿਆ, ਮੈਂ ਕਿਹਾ ਪੈਲੀ ਤੇ ਤੇਰੇ ਸਾਹਮਣੇ ਇਹ ਰਜਿਸਟਰੀ ਕਰਾ ਕੇ ਹਟੇ ਆ, ਪੰਜ ਪੈਲੀਆਂ ਖਰੀਦੀਆਂ ਵਾ, ਪੰਡਾਂ ਰੁਪਈਏ ਦੇ ਦਿੱਤੇ ਆ, ਤੇ ਮੈਂ ਤੈਨੂੰ ਐਡੀ ਛੇਤੀ ਕਿੱਥੋਂ ਕੱਢ ਦੇਣੇ ਆ? ਹੁਣ ਗਾੜੀ ਰੁੱਖਾਂ ਨਾਲ ਤੇ ਲੱਗੇ ਨਹੀਂ ਗੇ।
ਪਰ ਉਹ ਸੱਚਾ ਵਾ ਜੋਧਾ, ਜਦੋਂ ਮੁੰਡੇ ਨੇ ਜਾ ਕੇ ਮੰਗੀ ਆ ਚੀਜ਼, ਮੈਨੂੰ ਦਾਦੂ ਆਂਦਾ ਲੈ ਲਈਂ, ਤੇ ਉਹਨੇ ਤੇ ਵਿਚਾਰੇ ਨੇ ਆਣ ਕੇ ਤੁਹਾਡੇ ਕੋਲ ਹੀ ਮੰਗਣੀ ਸੀ। ਉਹ ਸੱਚਾ ਵਾ ਆਪਣੀ ਥਾਂ ਤੇ। ਜਾਂ ਤੇ ਫਿਰ ਉਹਨੂੰ ਕੋਈ ਦੂਜਾ ਲੈ ਦਿਓ, 10-20 ਹਜ਼ਾਰ ਦਾ ਨਿੱਕਾ ਮੋਟਾ ਕੋਈ ਲੈ ਦਿਓ।
ਕੋਈ ਨਹੀਂ, ਹਰਜੀਤ ਹੋਣਾਂ ਨੂੰ ਆਖਾਂਗੇ, ਜਦੋਂ ਫੋਨ ਆਊਗਾ ਉਹਨਾਂ ਨੂੰ ਆਖਾਂਗੇ ਵੀ ਇੱਧਰੋਂ ਕਿਤੇ ਘਲਾ ਦਿਓ ਕਿਸੇ ਕੋਲ, ਜਦੋਂ ਕੋਈ ਆਊ।
ਵੇਖੀਂ ਉਹਨੇ ਜਦੋਂ ਹੁਣ ਜਾ ਕੇ ਗੋਪੀ ਨੂੰ ਦੱਸਣਾ ਨਾ, ਤੇ ਵੇਖੀਂ ਕੀ ਬਣਦਾ ਵਾ। ਅੱਗੇ ਤੇ ਉਹ ਮੇਰੇ ਨਾਲ ਗੁੱਸੇ ਹੋਈ ਆ, ਅੱਗੇ ਮੇਰੇ ਨਾਲ ਗੁੱਸੇ ਹੋਈ ਡੱਬੇ ਤੋਂ ਮਿੱਠਾ ਮੂੰਹ ਕਰਾਉਣ ਤੋਂ।
ਦੇ ਆਈ ਆ ਕਿ ਨਹੀਂ?
ਅਜੇ ਤੇ ਮੈਂ ਜਾਣਾ ਦੇਣ, ਤੇ ਮੈਂ ਚਾਹ ਬਣਾਈ ਤੇ ਮੈਂ ਪੀ ਕੇ ਤੇ ਮੈਂ ਜਾਨੀ, ਜਰਾ ਕੁ ਤੱਕ ਫੜਾ ਆਉਣੀ ਆ।
ਚੱਲ ਜਾ ਫੜਾ ਆ, ਨਾਲੇ ਵਾਸ ਹੋਰ ਲੈ ਭਲਾ ਕਿਤੇ ਗਰਮਾ ਗਰਮੀ
ਵਾਸ ਹੋਰ ਮੈਂ ਕੀ ਲੈਣੀ ਆ, ਮੈਂ ਤੇ ਕੋਈ ਗੱਲ ਨਹੀਂ ਕਰਨੀ, ਮੈਂ ਤੇ ਵਧਾਈ ਦਾ ਡੱਬਾ ਦੇਣ ਜਾਣਾ, ਡੱਬਾ ਦੇ ਕੇ ਆ ਜਾਣਾ ਵਾ।
ਚੱਲ ਚਲੀਏ, ਨਾਲੇ ਮੈਨੂੰ ਚਾਹ ਦੇ ਦੇ ਘੁੱਟ।
ਆ ਜਾਓ।
ਤੇ ਤੂੰ ਡੱਬਾ ਦੇ ਆ।
ਗੁਰਪ੍ਰੀਤ।
ਹਾਂਜੀ ਚਾਚੀ ਜੀ।
ਕੀ ਕਰਨ ਡਈ ਆ?
ਸਬਜ਼ੀ ਲੱਗੀ ਸੀ ਚੀਰਨ।
ਅੱਛਾ, ਆ ਲਓ ਫਿਰ ਹੁਣ ਖਾਓ ਮਠਿਆਈ।
ਤੁਸੀਂ ਸੱਚੀ ਲਿਆਂਦਾ ਡੱਬਾ?
ਤੇ ਲੈ ਆਂਦਾ ਪੁੱਤ, ਲਿਆਉਣਾ ਨਹੀਂ ਫਿਰ? ਉਹ ਤੇ ਮੈਂ ਅੱਗੇ ਹੀ ਆਖਣ ਡਈ ਵੀ ਚੱਲ ਲਿਆਵਾਂਗੇ, ਤੇ ਉਦੋਂ ਨੂੰ ਤੂੰ ਕਹਿ ਤਾ ਤੇ ਫਿਰ ਮੇਰੇ ਸਗੋਂ ਮਨ ਨੂੰ ਬੜੀ ਠੇਸ ਜਿਹੀ ਪਹੁੰਚੀ। ਮੈਂ ਕਿਹਾ ਕਿ ਜਾ ਅਸੀਂ ਆਪੇ ਲਿਆ ਕੇ ਚੀਜ਼ ਦੇਣੀ ਤੇ ਕਿ ਜਾ ਹੁਣ ਉਹਨੇ ਕੁੜੀ ਨੇ ਆਖਿਆ ਤੇ ਫੇਰ ਲਿਆ ਕੇ ਦੇਣ ਲੱਗੇ ਆ।
ਚਲੋ ਮੈਂ ਤਾਂ ਉਦਾਂ ਹੀ ਮਜ਼ਾਕ ਜੇ ਨਾਲ ਕਹਿ ਤਾ ਸੀਗਾ।
ਨਹੀਂ ਚੱਲ ਕੋਈ ਨਹੀਂ, ਮਜ਼ਾਕ ਹੀ, ਇਸੇ ਪਾਈ ਨਾਲ ਖਾ ਲਾਂਗੇ ਚੀਜ਼ ਕੇ। ਇਹਨਾਂ ਨੇ ਤੁਹਾਨੂੰ ਪੈਲੀਆਂ ਖਰੀਦੀਆਂ, ਪੈਸੇ ਦਿੱਤੇ ਇਹਨਾਂ ਨੇ ਬਾਹਰ। ਚਲੋ ਉਹ ਤੇ ਫਸਲ ਆਉਣੀ ਆ, ਆਪਾਂ ਵੀ ਤੇ ਮੂੰਹ ਮਿੱਠਾ ਕਰਨਾ ਹੀ ਆ।
ਆਹੋ, ਇਹ ਤੇ ਹੈ ਹੀ।
ਤੇ ਹੁਣ ਮੈਂ ਤੇਰੇ ਚਾਚੇ ਕੋਲ ਦੋ ਡੱਬੇ ਮੰਗਾਏ ਆ, ਮੈਂ ਕਿਹਾ ਇੱਕ ਘਰ ਵੀ ਲੈ ਆਓ, ਕੋਈ ਆ ਹੀ ਜਾਂਦਾ ਹੋਰ ਭੈਣ ਭਰਾ।
ਆਹੋ, ਮੂੰਹ ਮਿੱਠਾ ਤੇ ਕਰਾਉਣਾ ਹੀ ਚਾਹੀਦਾ ਓਦਾਂ ਨਾ, ਚੀਜ਼।
ਤੇ ਨਾਲੇ ਮੈਂ ਚੱਲ ਤੇ ਉਹ ਹੁਣ ਆਪਾਂ ਨਾਲੇ ਕਿਹੜਾ ਕੋਈ ਵੰਡਿਆ ਵਾ। ਕਈ ਵਾਰ ਕਈ ਤੁਹਾਨੂੰ ਵੀ ਵਧਾਈ ਦੇਣ ਡਏ ਕੱਲ ਦੂਜੀ ਉਹ।
ਹਾਂਜੀ।
ਆਪਣੀ ਜੋਤੀ ਹੋਣੀ।
ਹਾਂ।
ਵੀ ਤਾਂ ਪੈਲੀ ਲਈ ਚਾਚੇ ਨੇ, ਤੈਨੂੰ ਵੀ ਡਈਆਂ ਸੀ ਕਹਿਣ।
ਹਾਂ, ਨਹੀਂ ਉਹ ਤਾਂ ਦਿੰਦੇ ਆ, ਵਧਾਈਆਂ ਤੇ ਦਿੰਦੇ
ਦਿੰਦੇ ਆ, ਉਹਨਾਂ ਨੂੰ ਪਤਾ ਵੀ ਇਕੱਠੇ ਰਹਿੰਦੇ, ਇਕੱਠਾ ਕੰਮ ਕਰਦੇ ਆ। ਤੇ ਚੱਲ ਕੋਈ ਨਹੀਂ, ਜੇ ਕੋਈ ਤੇਰੀ ਵੱਲ ਵੀ ਆਊਗਾ, ਤੂੰ ਵੀ ਮੂੰਹ ਮਿੱਠਾ ਕਰਾ ਦੀਂ। ਜਿਹੜਾ ਮੇਰੀ ਵੱਲ ਆਊਗਾ, ਮੈਂ ਮੂੰਹ ਮਿੱਠਾ ਕਰਾ ਦੂੰਗੀ।
ਹਾਂ।
ਤੇ ਕਿੱਥੇ ਗਏ ਜੋਦੇ ਹੋਣੀ? Udhay ਕਿੱਥੇ?
ਉਹ ਤੇ ਬਾਹਰ ਨੂੰ ਚਲੇ ਗਏ ਆ।
ਅੱਛਾ।
ਹਾਂ, ਚਲੇ ਗਏ ਹੋਣੇ ਆ।
ਚੱਲ ਕੋਈ ਨਹੀਂ। ਕੀ ਬਣਾਉਣ ਲੱਗੀ?
ਆਲੂ ਲੱਗੇ ਬਣਾਉਣ, ਮੈਂ ਕਿਹਾ ਨਿਊਟਰੀ ਪਾ ਲੈਣੀ ਵਿੱਚ।
ਆਹੋ, ਧਰਨ ਨੂੰ ਹੀ ਕੁਛ ਨਹੀਂ ਹੈਗਾ।
ਹਾਂ।
ਸੁੱਕੀਆਂ ਸਬਜ਼ੀਆਂ ਵਾ ਤੇਲ ਜੇ ਵਾਲੀਆਂ, ਇੱਧਰ ਬਣਾਈ ਦੀ, ਇੱਧਰ ਮੁੱਕ ਜਾਂਦੀਆਂ ਵਾ, ਤੇ ਕੋਈ ਬਰਕਤ ਹੀ ਹੈ ਨਹੀਂ ਸੁੱਕੀਆਂ ਸਬਜ਼ੀਆਂ ਵਿੱਚ ਤੇ।
ਆਹੋ, ਤਰੀ ਵਾਲੀ ਹੋਵੇ ਤੇ ਵਾਹਵਾ ਰੋਟੀ ਵਧੀਆ।
ਜਾਂ ਦਾਲ ਵਾ, ਜਾਂ ਚਣੇ ਆ, ਜਾਂ ਆਲੂ ਆ, ਜਾਂ ਕੜ੍ਹੀ ਆ। ਅੱਗੇ ਕੜ੍ਹੀ ਵੀ ਧਰ ਲਈ ਦੀ ਸੀ ਤੇ ਹੁਣ ਲੋਕੀ ਕਹਿ ਦਿੰਦੇ ਆ ਵੀ ਕੜ੍ਹੀ ਸਾਉਣ ਮਹੀਨੇ ਚ ਬਣਾਈ ਦੀ ਨੀ ਗੀ।
ਆਹੋ, ਇਹ ਵੀ ਮੈਂ ਵਿਚਾਰਾਂ ਬਣਾਈਆਂ ਵਾ।
ਪਰ ਮੈਂ ਤੇ ਪਰਸੋਂ ਬਣਾ ਲਈ ਸੀ। ਮੈਂ ਕਿਹਾ ਨਹੀਂ, ਕੋਈ ਵਿਚਾਰ ਨਹੀਂ ਗੀ, ਹੁਣ ਸਬਜ਼ੀਆਂ ਤੇ ਖਾਣੀਆਂ ਹੀ ਹੋਈਆਂ, ਰੋਟੀ ਤਾਂ ਹੁਣ ਕਾਹੇ ਨਾਲ ਖਾਣੀ ਆ।
ਹਾਂ।
ਆਹੋ, ਚੱਲ ਕੋਈ ਨਹੀਂ, ਠੀਕ ਆ ਫਿਰ, ਹੈਂ।
ਹਾਂ, ਠੀਕ ਆ।
ਚੰਗਾ।
ਚਲੋ, ਮੈਂ ਰੱਖ ਲਾਂ ਫਿਰ। ਲੈ, ਹੁਣ ਨਾ ਡੱਬਾ ਦੇ ਗਏ ਆ। ਇੱਕ ਗੱਲ ਹੈਗੀ, ਮੰਗ ਕੇ ਵੀ ਡੱਬਾ ਲਿਆ ਤੇ ਕੀ ਲਿਆ? ਆਪਣੇ ਆਪ ਇਹਨਾਂ ਨੂੰ ਸਮਝ ਨਹੀਂ ਲੱਗੀ ਵੀ ਉਹਨਾਂ ਦਾ ਸਾਡੇ ਆਪਣੇ ਆ ਤੇ ਉਹਨਾਂ ਨੂੰ ਡੱਬਾ ਦੇਣਾ ਵਾ।
ਕੱਲੀ ਗੱਲਾਂ ਕਰੀ ਜਾਣ ਡਈ?
ਨਹੀਂ, ਗੱਲਾਂ ਕਾਹਦੀਆਂ ਕਰਨੀਆਂ ਵਾ? ਚਾਚੀ ਜੀ ਆਏ ਸੀਗੇ।
ਅੱਛਾ, ਕਿੱਧਰ?
ਡੱਬਾ ਦੇ ਕੇ ਗਏ ਵਾ।
ਅੱਛਾ, ਡੱਬਾ ਆ ਗਿਆ ਚੇਤਾ, ਹੁਣ ਦੇ ਗਏ ਆ?
ਮੈਂ ਕੱਲ੍ਹ ਕਿਹਾ ਸੀ। ਤੇ ਫਿਰ ਦੇ ਗਏ ਹੁਣ ਡੱਬਾ। ਉਦਾਂ ਤਾਂ ਹੈ ਨਹੀਂ ਵੀ ਮੂੰਹ ਮਿੱਠਾ ਕਰਾਉਣ ਦਾ ਉਹਨਾਂ ਨੂੰ ਹੈ ਨਹੀਂ ਵੀ ਅਸੀਂ ਪੈਲੀ ਲਈ ਆ ਤੇ ਮੂੰਹ ਮਿੱਠਾ ਕਰਾ ਦਈਏ।
ਚੱਲ, ਆਪਣੇ ਘਰਾਂ 'ਚ ਕਿਹੜੀ ਮੂੰਹ ਮਿੱਠੇ ਦੀ ਗੱਲ ਹੁੰਦੀ ਆ।
ਤੁਹਾਨੂੰ ਨਹੀਂ ਨਾ ਲੱਗਦਾ, ਪਰ ਮੈਨੂੰ ਲੱਗਦਾ ਵਾ ਨਾ ਵੀ ਸਾਨੂੰ ਹਰ ਗੱਲ ਤੇ ਪਿੱਛੇ ਪਾਉਂਦੇ ਆ, ਕੰਮ ਕਰਨ ਨੂੰ ਅੱਗੇ ਅੱਗੇ ਤੇ ਉਦਾਂ ਸਾਨੂੰ ਪਿੱਛੇ ਪਾ ਦਿੰਦੇ।
ਉਹ ਸਾਡੇ ਤੋਂ ਬਿਨਾਂ ਉਹਨਾਂ ਦਾ ਹੈ ਵੀ ਕੌਣ ਆ ਇੱਥੇ ਹੁਣ?
ਜੇ ਤੁਹਾਡੇ ਤੋਂ ਬਿਨਾਂ ਹੈ ਨਹੀਂ ਸੀ ਨਾ, ਤੇ ਤੁਹਾਨੂੰ ਨਾਲ ਲੈ ਕੇ ਤੇ ਪੈਲੀ ਲੈਣ ਜਾਂਦੇ, ਰਜਿਸਟਰੀ ਕਰਾਉਂਦੇ।
ਮੈਂ ਉੱਥੇ ਜਾ ਕੇ ਕਰਨਾ ਸੀ, ਉੱਥੇ ਸਾਰਾ ਦਿਨ ਲੰਘ ਜਾਣਾ ਸੀ।
ਏਦਾਂ ਹੀ ਫੋਕੀਆਂ ਟੋਰਾਂ ਬਣਾਉਂਦੇ ਰਹੋ।
ਇਹ 'ਚ ਫੋਕੇ ਟੋਰਾਂ ਵਾਲੀ ਕਿਹੜੀ ਗੱਲ ਆ?
ਤੇ ਕਿੱਦਾਂ ਫਿਰ ਜਿਹੜਾ ਗਿਆ ਸੀ ਫੋਨ ਦਾ ਕਹਿਣ, ਮਿਲ ਗਿਆ ਫੋਨ?
ਫੋਨ ਤੇ ਮੈਂ ਗਿਆ ਹਾਂ।
ਹਾਂ।
ਮੈਂ ਕੀਤੀ ਗੱਲ ਚਾਚੇ ਨਾਲ, ਮੈਂ ਕਿਹਾ ਚਾਚਾ ਜਦੋਂ ਉਹਦੇ ਨੂੰ ਕਿਹਾ ਸੀ ਤੇ ਹੁਣ ਲੈ ਦੇ ਫੋਨ। ਚਾਚੇ ਦੀ ਵੀ ਗੱਲ ਸਹੀ ਹੈ, ਇੱਕ ਬੜੀ ਵਧੀਆ ਗੱਲ ਕੀਤੀ ਉਹਨੇ, ਕਹਿੰਦਾ ਵੀ ਜੋਧਾ ਤੈਨੂੰ ਪਤਾ ਤਾਂ ਹੈਗਾ ਹੀ ਆ ਵੀ ਹੁਣ ਵੀ ਮੈਂ ਖਰਚਾ ਖੁਰਚਾ ਕੀਤਾ, ਪੈਲੀ ਪੂਲੀ ਲਈ ਹੈ, ਤੇ ਠਹਿਰ ਜਾ ਮਹੀਨਾ ਕੁ, ਮਹੀਨਾ ਖੰਡ ਤੇ ਲੈ ਦੂੰਗਾ। ਕਹਿੰਦਾ ਜਾਂ ਕੋਈ ਮੁੰਡਿਆਂ ਨੂੰ ਕਹਿ ਦੂੰਗਾ ਬਾਹਰੋਂ, ਜੇ ਕੋਈ ਮੁੰਡਾ ਆਇਆ ਤਾਂ ਉਹਨਾਂ ਕੋਲ ਮੰਗਾ ਦਾਂਗਾ।
ਅੱਛਾ, ਲੈ ਦੇਣਗੇ ਫੋਨ?
ਆਹੋ ਲੈ, ਕਹਿੰਦਾ ਰੁਕ ਜਾਊਗਾ।
ਉਹ ਤੇ ਕੱਲ ਚਾਚੀ ਜੀ ਕਹਿੰਦੇ ਸੀ, ਕਹਿੰਦੇ ਅਸੀਂ ਤੇ ਪੈਲੀਆਂ ਹੋਰ ਲੈਣੀਆਂ ਵਾ। ਕੱਲ ਮੈਨੂੰ ਕਹਿੰਦੇ।
ਆਹੋ ਤੇ ਪੈਸੇ ਬਾਹਰੋਂ ਆਉਣਗੇ ਫੇਰ ਲੈਣਗੇ। ਹੁਣ ਮੈਨੂੰ ਤੇ ਇਦਾਂ ਕਿਹਾ ਉਹਨੇ, ਕਹਿੰਦਾ ਵੀ ਪੈਸੇ ਤੇ ਪਾਪਾ, ਗੱਲ ਵੀ ਸਹੀ ਹੈ, ਪੈਲੀ ਤੇ ਉਹਨੇ ਹੁਣ ਕੱਲ ਤੇ ਰਜਿਸਟਰੀ ਕਰਾਈ ਪਰਸੋਂ ਉਹਨੇ।
ਤੇ ਫਿਰ ਜਦੋਂ ਤੁਸੀਂ ਮੰਗਣ ਗਏ ਸੀਗੇ ਤੇ ਉਦੋਂ ਨਹੀਂ ਤੁਹਾਨੂੰ ਪਤਾ ਵੀ ਰਜਿਸਟਰੀ ਕੱਲ ਕਰਾਈ ਆ ਤੇ ਅਸੀਂ ਫੋਨ ਨਾ ਮੰਗੀਏ ਫਿਰ?
ਲੈ ਮੈਂ ਉਹ ਹੁਣ ਕਹਿ ਚੱਲ ਮੈਂ ਕਿਹਾ ਹੋਣਗੇ ਕਿਸੇ ਵੇਲੇ ਰੱਖੇ ਹੁੰਦੇ ਚ ਏਡੇ ਤੇ ਨਹੀਂ ਆ।
ਵੇਖਿਆ, ਇੰਨੇ ਤੁਸੀਂ ਨਾ ਉਹਨਾਂ ਦੇ ਪਿੱਛੇ ਲੱਗੇ, ਇੰਨਾ ਭੋਲੇ ਬਣੇ ਆ ਨਾ ਕਿਤੇ, ਹੱਦ ਹੀ ਹੋ ਗਈ ਆ।
ਇਹ ਚ ਪਿੱਛੇ ਲੱਗਣ ਵਾਲੀ ਕਿਹੜੀ ਗੱਲ ਵਾ?
ਕੋਈ ਵੀ ਨਹੀਂ, ਉਹ ਕਿਹੜੀ 150 ਦੀ ਚੀਜ਼ ਉਹਨਾਂ ਨੇ ਲੈ ਕੇ ਦੇਣੀ ਆ? ਲੱਖਾਂ ਦੇ ਹਿਸਾਬ ਨਾਲ ਆਉਂਦਾ ਵਾ ਆਈਫੋਨ ਜਿਹੜਾ ਵਾ।
ਆਹ ਤੇ ਲੈ ਦੇਣਾ, ਉਹਨੇ ਨਾ ਕੀਤੀ, ਉਹਨੇ ਕਹਿੰਦਾ ਮੈਂ ਹਰਜੀਤ ਨੂੰ ਕਰੂੰਗਾ ਫੋਨ, ਕਹਿੰਦਾ ਜਾਂ ਉੱਥੋਂ ਮੰਗਾ ਲੂੰਗਾ ਜਾਂ ਮਹੀਨਾ ਕੁ ਕਹਿੰਦਾ ਠਹਿਰ ਜਾ, ਆਉਂਦੇ ਪੈਸੇ ਮੈਂ ਲੈ ਦੂੰਗਾ।
ਇੰਨੀਆਂ ਭੋਲੀਆਂ ਗੱਲਾਂ ਨਾ ਕਰਿਆ ਕਰੋ, ਨਾ ਹੀ ਉਹ ਮੁੰਡੇ ਨੂੰ ਪਿੱਛੇ ਲਾਓ। ਮੈਂ ਕਹਿੰਦੀ ਆ ਵੀ ਮੁੰਡੇ ਨੂੰ ਨਾ ਦੁਨੀਆਦਾਰੀ ਜਿਹੜੀ ਨਾ ਉਹ ਵੇਖਣ ਦਿਓ ਵੀ ਦੁਨੀਆ ਕਿੰਨੀ ਚਲਾਕ ਆ, ਕਿੱਥੇ ਵੱਸਦੀ ਆ ਦੁਨੀਆ। ਤੁਸੀਂ ਤੇ ਬਸ ਇੱਥੋਂ ਚਾਚੇ ਤੱਕ, ਤੁਹਾਡੀ ਦੁਨੀਆ ਤੇ ਚਾਚੇ ਤੱਕ ਆ ਤੇ ਜ਼ਿਆਦੀਆਂ ਪੈਲੀਆਂ ਤੱਕ, ਇਸ ਤੋਂ ਵੱਧ ਤੁਹਾਡੀ ਦੁਨੀਆ ਹੀ ਨਹੀਂ ਹੈਗੀ।
ਉਹਦੇ ਨੂੰ ਪਤਾ ਕਿੰਨਾ ਪਿਆਰ ਕਰਦੇ ਦੋਵੇਂ ਜਾਣੇ।
ਪਿਆਰ ਆਪਣੀ ਜਗ੍ਹਾ ਤੇ ਆ, ਪਰ ਚੀਜ਼ਾਂ ਚੂਜ਼ਾਂ ਏਡੀਆਂ ਮਹਿੰਗੀਆਂ ਕੋਈ ਨਹੀਂ ਲੈ ਕੇ ਦਿੰਦਾ ਹੁੰਦਾ। 150 ਦੀ ਜੋ ਬਰਗਰ ਖਾ ਲਿਆ, ਟਿੱਕੀ ਖਾ ਲਈ, ਬਸ ਇਦਾਂ ਦੀ ਇਹ ਗੱਲਾਂ ਹੁੰਦੀਆਂ ਵਾ। ਉਸ ਤੋਂ ਵੱਧ ਕੇ ਕੋਈ ਨਹੀਂ ਕਰਦਾ ਹੁੰਦਾ।
ਜੇ ਉਹਨੇ ਕਿਹਾ ਵਾ ਤਾਂ ਉਹਨੂੰ ਲੈ ਕੇ ਦੇਣਾ ਵਾ, ਵੇਖ ਲਈ।
ਮੈਂ ਵੀ ਇੱਥੇ, ਤੁਸੀਂ ਵੀ ਇੱਥੇ, ਜੇ ਆਈਫੋਨ ਆ ਜਾਊਗਾ ਤੇ ਮੈਨੂੰ ਆਖਿਓ।
ਉਹ ਆਊਗਾ ਹੀ ਨਾ ਆਪੇ।
ਆਈਫੋਨ ਨਹੀਂ ਆਉਂਦਾ।
ਉਹਦਾ ਜਨਾਨੀਆਂ
ਨਾ ਆਈਫੋਨ ਆਉਣਾ ਜੇ, ਨਾ ਹੀ ਤੁਹਾਡੇ ਮੁੰਡੇ ਨੂੰ ਉਹਨੇ ਬਾਹਰ ਲੈ ਕੇ ਜਾਣਾ ਵਾ। ਉਹਨਾਂ ਨੂੰ ਇੱਥੇ ਮੁਫਤ ਦੇ ਨੌਕਰ ਮਿਲੇ ਆ, ਉਹਨਾਂ ਨੂੰ ਕੀ ਲੋੜ ਆ ਬਾਹਰ ਲੈ ਕੇ ਜਾਣ ਦੀ?
ਇਹ 'ਚ ਨੌਕਰ ਕਾਹਦੇ, ਅਸੀਂ ਨੌਕਰੀ ਕੀ ਕਰਨ ਡੇ ਉਹਨਾਂ ਦੀ?
ਮੇਰੀ ਗੱਲ ਸੁਣੋ, ਜੇ ਹੁਣ ਇੰਨੀ ਪੈਲੀ ਤੁਸੀਂ ਵਾਹੁਣ ਡਏ ਵਾ, ਇਹਨੂੰ ਬਿਹਤਰ ਨਹੀਂ ਤੁਸੀਂ ਇੰਨੀ ਪੈਲੀ ਠੇਕੇ ਤੇ ਲਓ, ਦੀ ਚਾਚੇ ਤੋਂ ਪੈਲੀ ਠੇਕੇ ਤੇ ਲੈ ਲਓ, ਉਹ 'ਚ ਤੁਹਾਨੂੰ ਤੇ ਕੁਛ ਬਚੇ। ਜੋ ਵੀ ਹੁੰਦਾ ਵਾ ਉੱਥੇ ਲੈ ਕੇ ਜਾਂਦੇ, ਕਣਕ ਝੋਨਾ ਲੈ ਜਾਂਦੇ ਆ, ਜਿੰਨਾ ਵੀ ਹੈਗਾ ਚਾਚੇ ਦੇ ਨਾਂ ਪੈਸੇ ਕਰਵਾ ਕੇ ਰਮਾਨ ਨਾਲ ਘਰ ਨੂੰ ਆ ਜਾਂਦੇ, ਤੁਹਾਨੂੰ ਕੀ ਮਿਲਦਾ ਉਹਦੇ ਵਿੱਚੋਂ?
ਤੇ ਸਾਡਾ ਕਾਹੇ ਦਾ ਵੀ ਕੀ ਆ? ਸੰਦ ਬੰਦ ਉਹਦੇ ਆ।
ਹੀ ਨਹੀਂ ਆ, ਲੀੜੇ ਕੱਪੜੇ ਤੁਸੀਂ ਗੰਦੇ ਕਰ ਕਰਕੇ ਲਈ ਆਉਂਦੇ ਆ, ਸਰਫ ਸੋਡਾ ਸਾਡਾ ਲੱਗਦਾ ਵਾ, ਧੋਂਦੀ ਮੈਂ ਖੱਪ
ਇਕੱਠੀ ਮਸ਼ੀਨ ਆਉਣੀ ਆ ਉਹਨਾਂ ਕੋਲ, ਟਰਾਲੀਆਂ ਟਰੈਕਟਰ ਚਾਚੇ ਦੀਆਂ ਹੁੰਦੀਆਂ, ਉਹਦੇ ਚ ਆਪਾਂ ਵੀ ਦਾਣੇ ਪਵਾ ਕੇ ਲੈ ਜਾਂਦੇ ਆ। ਆਪ ਤੇ ਆਪਣਾ ਲਾਲਚ ਹੁੰਦਾ ਵੀ ਚੱਲ ਅਸੀਂ
ਸਾਡੀ ਕਿੰਨੀ ਕੁ ਪੈਲੀ ਆ? 4-5 ਕਿੱਲੇ ਪੈਲੀ ਆ।
ਤੇ 4-5 ਕਿੱਲੇ ਵਗਣੇ ਹੱਥਾਂ ਨਾਲ ਵਾਹ ਲੈਣੇ।
ਸਾਰਾ ਜੂਨ ਮਹੀਨਾ ਜਿਹੜਾ ਨਾ ਮੇਰਾ ਚਾਵਾਂ ਬਣਾਉਂਦੀ ਦਾ ਲੰਘ ਜਾਂਦਾ, ਚਾਚੀ ਨੂੰ ਕੋਈ ਫਿਕਰ ਨਹੀਂ ਹੁੰਦਾ। ਇੱਧਰ ਤੁਸੀਂ ਆਣ ਕੇ ਸੁਨੇਹਾ ਦੇ ਦਿੰਦੇ ਆ ਵੀ ਚਾਹ ਬਣਾ ਦੇ, ਪਾਣੀ ਲਿਆ ਦੇ, ਤੇ ਮੈਂ ਸਾਰਾ ਦਿਨ, ਸਾਰਾ ਜੂਨ ਮਹੀਨਾ ਖੱਪ ਜਾਂਦੀ ਆ ਤੇ ਚਾਚੀ ਰਮਾਨ ਨਾਲ ਟੌਰ ਨਾਲ ਰਹਿੰਦੀ ਆ। ਤੇ ਪੈਲੀਆਂ ਉਹਨਾਂ ਦੀਆਂ ਵਗਣ ਡੀਆਂ ਵਾ, ਪਿਓ ਪੁੱਤ ਤੁਸੀਂ ਖੱਪ ਜਾਂਦੇ, ਲੈ ਆਉਂਦੇ ਦੂਜਾ ਕੱਦੂ ਵਾਲੇ ਕੱਪੜੇ ਗੰਦੇ ਕਰ ਕਰਕੇ, ਮੈਂ ਬੂਸ਼ ਮਾਰ ਮਾਰ ਕੇ ਧੋਂਦੀ ਰਹਿੰਦੀ ਆ।
ਉਹ ਤੇ ਜਦੋਂ ਕੱਦੂ 'ਚ ਕੰਮ ਕਰਨਾ ਤੇ ਕੱਪੜੇ ਗੰਦੇ ਹੋਣੇ ਆ।
ਚਾਚੇ ਦੇ ਚਿੱਟੇ ਹੁੰਦੇ ਆ।
ਤੇ ਚਾਚੇ ਦਾ ਟੌਰ, ਹੁਣ ਚਾਚਾ ਬਜ਼ੁਰਗ ਆ, ਉਹਨੇ ਚਿੱਟੇ ਕੱਪੜੇ ਪਾ ਕੇ ਫਿਰਨਾ।
ਉਹਦੇ ਨਾਲ ਹੀ ਸਾਡੀ ਬੱਲੇ।
ਤੁਹਾਨੂੰ ਕੀ ਲੋੜ ਪਈ ਉਹਨਾਂ ਦੇ ਕੰਮ ਕਰਨ ਦੀ? ਮੈਨੂੰ ਇਹ ਨਹੀਂ ਸਮਝ ਆਉਂਦੀ ਵੀ ਤੁਹਾਨੂੰ ਕੀ ਲੋੜ ਉਹਨਾਂ ਦੇ ਕੰਮ ਕਰਨ
ਉਹਦੇ ਨਾਲ ਹੀ ਸਾਡੀ ਬੱਲੇ ਬੱਲੇ ਆ।
ਫੋਕੀ ਬੱਲੇ ਬੱਲੇ, ਸਾਰਾ ਦਿਨ ਖੱਪ ਜੋ ਮਗਰੋਂ ਆ ਹੁਣ ਸਾਡੀ ਬੱਲੇ ਬੱਲੇ।
ਬਾਹਰ ਸਾਰੇ ਸਾਹਿਬ ਸੌਂਦਾ ਭਤੀਆ, ਗੁਰਸਾਹਿਬ ਸੌਂਦਾ ਭਤੀਆ।
ਤੁਸੀਂ ਰਹਿਣ ਦਿਓ, ਤੁਸੀਂ ਉਹਨਾਂ ਦੀ ਪੈਲੀ ਲਓ ਠੇਕੇ ਤੇ, ਉਹਨਾਂ ਨੂੰ ਕਹੋ ਸਾਨੂੰ ਠੇਕੇ ਤੇ ਦੇ ਦਿਓ।
ਆ ਤੁਹਾਨੂੰ
ਸਾਨੂੰ ਬਚੂਗਾ ਨਾ ਤੇ ਤੁਹਾਡੀ ਆਪਣੀ ਟੌਰ ਹੋ ਜਾਣੀ ਹੈ।
ਤੂੰ ਸਾਨੂੰ ਪੁੱਠੀਆਂ ਸਲਾਹ, ਮੈਨੂੰ ਪੁੱਠੀਆਂ ਸਲਾਹਾਂ ਨਾ ਦੇ ਆਵੇ।
ਕੋਈ 10-15 ਹਜ਼ਾਰ ਕਿੱਲੇ ਚੋਂ ਬਚਿਆ ਹੀ ਕਰੂਗਾ। ਐਦਾਂ ਕੁਛ ਵੀ ਨਹੀਂ ਬਚਦਾ ਹੈਗਾ। ਐਦਾਂ ਤੁਸੀਂ ਮੰਗਤੇ ਬਣੇ, ਉਦਾਂ ਤੁਸੀਂ ਜਿੰਨੇ ਮਰਜ਼ੀ ਆਈਫੋਨ ਲਓ।
ਆਪਣੇ ਪਰਿਵਾਰ ਦੇ ਵਿੱਚ ਕੋਈ ਮੰਗਤਾ ਨਹੀਂ ਹੁੰਦਾ, ਨਾ ਕੋਈ ਮਾਲਕ ਹੁੰਦਾ, ਨਾ ਕੋਈ ਨੌਕਰ ਹੁੰਦਾ। ਇਹ ਸਮਝਣ ਵਾਲੀ ਗੱਲ ਵਾ।
ਪਤਾ ਨਹੀਂ ਉਹਨਾਂ ਨੇ ਤੁਹਾਨੂੰ ਹੱਥਾਂ ਤੇ ਚੜਾਇਆ, ਮੈਨੂੰ ਨਹੀਂ ਸਮਝ ਲੱਗਦੀ ਵੀ ਕੀ ਉਹਨਾਂ ਨੇ ਤੁਹਾਡੇ ਨਾ ਸਿਰ 'ਚ ਧੂੜਿਆ ਵਾ। ਉਹੋ ਜਿਹੀਆਂ ਸਿੱਖਿਆ ਜਿਹੜੀ ਤੁਸੀਂ ਅਗਾਂਹ ਮੁੰਡੇ ਨੂੰ ਦੇਈ ਜਾਂਦੇ।
ਮੁੰਡਾ ਵੀ ਸਾਰਾ ਸਮਝਦਾਰ, ਪਤਾ ਹੀ ਆ ਉਹਨੂੰ। ਉਹਨੂੰ ਪੁੱਛ ਕੇ ਵੇਖ ਲਈਂ ਕਿੰਨਾ ਕਿੰਨਾ ਕਰਦਾ ਉਹਦੇ ਨਾਲ।
ਮੈਨੂੰ ਨਹੀਂ ਇਹ 'ਚ ਕੋਈ ਵੀ ਸਮਝਦਾਰੀ ਲੱਗਦੀ ਹੈਗੀ।
ਤੈਨੂੰ ਤਾਂ ਕੋਈ ਆ ਕੇ ਗੱਲ ਕਰ ਲੋ, ਲੜਨ ਵਾਲੀ ਬਹਿ ਜਾਂਦੀ।
ਆ ਵੀ ਤੁਹਾਨੂੰ ਤੇ ਆ ਪੈਲੀਆਂ ਵਾਹੁਣ ਨੂੰ ਤੇ ਪੱਠੇ ਵੱਢਣ ਨੂੰ ਰੱਖਿਆ ਵਾ।
ਚੱਲ ਜਾ।
ਡੰਗਰਾਂ ਦੇ ਸਾਂਭਣ ਨੂੰ।
ਚਾਹ ਬਣਾਈ ਆ?
ਚਾਹ ਬਣੀ ਆ, ਲਿਆ ਦਿੰਦੀ ਆ।
ਆਹ, ਚੱਲ ਲਿਆ ਕੇ ਆ।